ਉੱਤਮ ਸੰਗਤ ਉੱਤਮ ਹੋਵੇ। ਇਹ ਗੁਰਬਾਣੀ ਕਹਿੰਦੀ ਵੀ ਜਿੱਦਾਂ ਦੀ ਮਨੁੱਖ ਸੰਗਤ ਕਰਦਾ ਤੇ ਉਦਾਂ ਦੇ ਉਹਦੇ ਵਿਚਾਰ, ਨੈਗੇਟਿਵਿਟੀ, ਪੋਜ਼ਿਟਿਵਿਟੀ ਆਉਂਦੀ ਰਹਿੰਦੀ ਹੈ। ਇਹ ਆਪ ਜੀ ਨਾਲ ਵਾਪਰਦੇ ਹੋਏਗਾ, ਕਿਸੇ ਨਿਤਨੇਮੀ ਗੁਰਸਿੱਖ ਦੀ ਸੰਗਤ ਕਰੋ, ਤੁਹਾਡਾ ਜੀ ਕਰਦਾ ਹੁੰਦਾ ਹੀ ਭਾਈ ਗੁਰਦੁਆਰੇ ਜਾਣਾ ਚਾਹੀਦਾ। ਕਿਸੇ ਨਾਸਤਕ ਬੰਦੇ ਦੀ ਸੰਗਤ ਕਰ ਲਓ ਤੇ ਜਿਹੜਾ ਦੋ ਚਾਰ ਦਿਨ ਗਏ ਹੁੰਦੇ, ਉਹ ਵੀ ਲੱਗਦਾ ਵੀ ਐਵੇਂ ਟਾਈਮ ਖਰਾਬ ਕੀਤਾ ਹੈ, ਗੁਰਦੁਆਰੇ ਜਾਣ ਦਾ ਕੀ ਫਾਇਦਾ। ਇਹ ਸਾਰਾ ਸੰਗਤ ਦਾ ਹੀ ਅਸਰ ਹੁੰਦਾ। ਗੁਰੂ ਨਾਨਕ ਦੀ ਬਾਣੀ ਇਹ ਗੱਲ ਤੇ ਮੋਹਰ ਲਾਉਂਦੀ ਕਿ ਉੱਤਮ ਸੰਗਤ ਉੱਤਮ ਹੋਵੇ। ਜਿੱਦਾਂ ਦੀ ਮਨੁੱਖ ਸੰਗਤ ਕਰੇ, ਉਦਾਂ ਦੇ ਪੋਜ਼ਿਟਿਵਿਟੀ, ਉਦਾਂ ਦੇ ਖਿਆਲ, ਉਦਾਂ ਦੇ ਨੈਰੇਟਿਵ ਉਹਦੇ ਅੰਦਰ ਚੱਲ ਪੈਂਦਾ ਹੁੰਦਾ। ਤੇ ਜਦੋਂ ਕੋਈ ਮਹਾਨ ਗੁਰਸਿੱਖਾਂ ਦੀ ਸੰਗਤ ਕਰੇ, ਆਪਣੇ ਧਰਮ ਦੇ ਵਿੱਚ ਤੇ ਗੁਰਸੰਗਤ ਦਾ ਕਨਸੈਪਟ ਹੀ ਇਹ ਰਿਹਾ, ਗੁਰਸੰਗਤ ਦਾ ਸਿਧਾਂਤ ਹੀ ਇਹ ਰਿਹਾ, ਇਸੇ ਕਰਕੇ ਰਿਹਾ ਵੀ ਇਹ ਭਰੀ ਸੰਗਤ ਦੇ ਵਿੱਚ ਕੋਈ ਇੱਕ ਸਿੱਖ ਵੀ ਕੋਈ ਚੜ੍ਹਦੀ ਕਲਾ ਵਾਲਾ, ਕੋਈ ਵਾਈਬ੍ਰੇਸ਼ਨ ਉਹਦੀ ਇੰਨੀ ਜ਼ਬਰਦਸਤ ਹੋਵੇ, ਉਹਦਾ ਔਰਾ ਇੰਨਾ ਜ਼ਬਰਦਸਤ ਹੋਵੇ ਤੇ ਕੋਲ ਬੈਠੇ ਹਜ਼ਾਰਾਂ ਮਨੁੱਖਾਂ ਦੀ ਜ਼ਿੰਦਗੀ ਪਲਟ ਕੇ ਰੱਖ ਸਕਦਾ ਹੁੰਦਾ। ਗੁਰਸੰਗਤ ਦਾ ਸਿਧਾਂਤ। ਉਹਦੇ ਨਾਲ ਆਪਾਂ ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਸਾਂਝਾ ਕੀਤਾ ਸੀਗਾ, ਤੁਮ ਚੰਦਨ ਹਮ ਅਰਿੰਡ ਬਾਪੁਰੇ, ਸੰਗ ਤੁਮਾਰੇ ਵਾਸਾ, ਨੀਚ ਰੂਖ ਤੇ ਊਚ ਭਏ ਹੈ। ਇਹ ਸੰਗਤ ਦਾ ਅਸਰ ਹੈ ਕਿ ਨੀਚ ਰੂਖ ਤੇ ਊਚ ਭਏ ਹੈ। ਅਰਿੰਡ ਕਹਿੰਦਾ ਹੈ ਵੀ ਮੈਂ ਚੰਦਨ ਦੇ ਕੁਹਾਲ ਕਿ ਅਰਿੰਡ ਨੂੰ ਬਹੁਤੀ ਕੀਮਤ ਦਿੱਤੀ ਨਹੀਂ ਜਾਂਦੀ ਸਮਾਜ ਦੇ ਵਿੱਚ, ਬਹੁਤ ਨਖਿੱਧ ਜਿਹਾ ਦਰਖਤ ਬਨਸਪਤੀ ਦੇ ਵਿੱਚ ਮੰਨਿਆ ਜਾਂਦਾ ਉਹਨੂੰ। ਪਰ ਉਹ ਕਹਿੰਦਾ ਮੈਂ ਚੰਦਨ ਦੀ ਜਦੋਂ ਸੰਗਤ ਕੀਤੀ, ਚੰਦਨ ਦੇ ਕੋਲ ਮੇਰਾ ਬੂਟਾ ਉਗਰਿਆ ਤੇ ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਤੇ ਚੰਦਨ ਦੀ ਸੁਗੰਧੀ ਨੇ ਕਹਿੰਦੇ ਮੈਨੂੰ ਵੀ ਇੰਨਾ ਮਹਿਕ ਵਿੱਚ ਖੰਡਾ ਦਿੱਤਾ ਕਿ ਮੇਰੇ ਤੋਂ ਵੀ ਲੋਕ ਨਫ਼ਰਤ ਕਰਨ ਨੂੰ ਹਟ ਗਏ।